ਕਮਾਲ ਦੀ ਗੱਲ ਹੈ, ਪਰਸੋਂ ਤੁਸੀਂ ਉਹ ਪਾਵਾ ਲਾਈ ਬੈਠੇ ਸੀ, ਅੱਜ ਮੰਜੇ ਦਾ ਬਾਹਾਂ ਲਾਈ ਬੈਠੇ ਹੋ। ਮੈਨੂੰ ਲੱਗਦਾ ਤੁਸੀਂ ਮੰਜਾ ਉਧੇੜ ਰੱਖਿਆ ਕੋਈ ਨਾ ਕੋਈ। ਤੇ ਆਹ ਸਾਡੀ ਕਿਰਪੀ ਹੋਵੇ। ਦੋਸਤੋ, ਕੀ ਹਾਲ ਚਾਲ ਹੈ? ਤੇ ਚਾਹ ਦਾ ਗਲਾਸ ਆਪਾਂ ਨਾਲ ਨਾਲ ਲਈ ਫਿਰਦੇ ਹਾਂ ਕਿਉਂਕਿ ਧੁੰਦ ਬਹੁਤ ਹੈ, ਪਿੱਛੇ ਤੁਸੀਂ ਦੇਖ ਹੀ ਸਕਦੇ ਹੋ। ਤੇ ਅੱਜ ਰੱਬ ਨੇ ਠੰਡ ਵੀ ਬਹੁਤ ਕਰਤੀ, ਧੁੰਦ ਵੀ ਬਹੁਤ ਕਰਤੀ ਤੇ ਦਿਸਦਾ ਅੱਗੇ ਹੈ ਨਹੀਂ ਗਿਆ ਕੁਝ ਵੀ। ਤੇ ਸ਼ੁਰੂ ਕਰਦਾ ਆਪਾਂ ਇਹਦਾ ਅੱਜ ਦਾ ਵਲੌਗ। ਤੇ ਆਪਣਾ ਬਾਹਰ ਵੀ ਕੋਈ ਬੰਦਾ ਨਹੀਂ ਆਇਆ। ਅੱਜ ਸਾਡੀ ਤੂਈ ਇੱਥੇ ਖਾਲੀ ਪਈ ਹੈ ਕਿਉਂਕਿ ਧੁੰਦ ਹੀ ਇੰਨੀ ਹੈਗੀ। ਬਾਹਰ ਆ ਕੇ ਅਗਲਾ ਕਹੂ, ਅਗਲਾ ਕਹਿੰਦਾ ਰਜਾਈ 'ਚ ਠੀਕ ਹੈ। ਤੇ ਆਹ ਸਾਡਾ ਡੋਗੀ ਲੈ ਕੇ ਰੋਟੀ ਤੁਰਿਆ ਫਿਰਦਾ ਹੈਗਾ। ਤੇ ਆਪਾਂ, ਹਾਂਜੀ ਗਾਇਸ, ਤੇ ਆਪਾਂ ਹੋ ਗਏ ਨਹਾ ਨੂਹ ਕੇ ਰੈਡੀ। ਤੇ ਕਰੈਕਟਰ ਅੱਜ ਆਪਣਾ ਕੋਈ ਵੀ ਨਹੀਂ ਦਿਖਾ ਕਿ ਧੁੰਦ ਬਹੁਤ, ਤਾਂ ਆਪਾਂ ਲੈ ਲਈ ਜੀ ਟੋਪੀ, ਕੋਈ ਠੰਡ ਵੀ ਲੱਗਦੀ ਹੈ। ਆਪਾਂ ਬਿਲਕੁਲ ਕਰ ਰੱਖਿਆ ਰੈਡੀ, ਸਟਾਰਟ ਹੈ। ਤੇ ਉਧਰ ਚੱਲੇ ਆਗੇ, ਜਨਤਾ ਆ ਫਿਰਦੀ ਹੈਗੀ ਆਸੇ ਪਾਸੇ, ਆਪਣੇ ਕਰੈਕਟਰ ਕੋਈ ਨਹੀਂ ਆਏਗਾ। ਤੇ ਆਪਾਂ ਚੱਲਦੇ ਹਾਂ ਡੱਬਵਾਲੀ ਨੂੰ। ਤੇ ਗਾਇਸ, ਧੁੰਦ ਵੇਖ ਹੀ ਸਕਦੇ ਆ ਅੱਗੇ। ਉਹ ਫੋਨ ਤੇ ਵਾਹਵਾ ਲੰਮਾ ਦੂਰ ਤੱਕ ਦੀਂਹਦਾ ਹੈ। ਉਹ ਦਰਖਤ ਵੈਸੇ ਦੀਂਹਦਾ ਨਹੀਂ, ਫੋਨ ਤੇ ਦਿਸੀ ਜਾਂਦਾ ਹੈ। ਆਹ ਵੀ ਕਮਾਲ ਵਾਲੀ ਚੀਜ਼ ਹੀ ਹੈ ਨਾ, ਧੁੰਦ ਵੈਸੇ ਹਕੀਕਤ ਚ ਵਾਹਵਾ ਹੈ। ਆਹ ਖੰਭਾ ਦੂਰੋਂ ਦੀਂਹਦਾ ਨਹੀਂ ਪਿਆ, ਅਗਲਾ ਖੰਭਾ ਤੇ ਹੁਣ ਤੇ ਇਹ ਚ ਦਿਖੀ ਜਾਂਦਾ ਹੈ। ਤੇ ਆਪਾਂ ਇੱਥੇ ਪਹੁੰਚ ਗਏ ਤੇ ਆਹ ਦੇਖੀ, ਬੂਟ ਕਿੱਥੇ ਤੇਰੇ? ਪਹਿਲਾਂ ਤਾਂ ਤੂੰ ਐਂ ਦੱਸ।
ਬੂਟ ਅੰਦਰ।
ਤੇ ਟੋਪੀ?
ਟੋਪੀ ਵੀ ਅੰਦਰ।
ਤੇ ਪਾਊਗਾ ਕੌਣ?
ਠੰਡ ਨਹੀਂ ਲੱਗਦੀ।
ਠੰਡ ਤਾਂ ਤੈਨੂੰ ਥੋੜੀ ਲੱਗਦੀ ਠੰਡ, ਠੰਡ ਤਾਂ ਦੂਜਿਆਂ ਨੂੰ ਲੱਗਦੀ ਹੁੰਦੀ ਹੈ। ਤੈਨੂੰ ਕੁੱਤਾ ਖਾ ਗਿਆ ਨੂੰ। ਜੇ ਮੰਨ ਲੈ, ਜੇ ਤੈਨੂੰ ਕਹਿੰਦੇ ਇਹਨੂੰ ਹਲਕਾ ਕੁੱਤਾ ਖਾ ਜਾਂਦਾ ਹੈਗਾ ਜੀ, ਹੈ ਕਿਰਪੀ, ਜਿਹਨੂੰ ਹਲਕਾ ਕੁੱਤਾ ਖਾ ਜਾਂਦਾ, ਇਹ ਜ਼ੋਂਬੀ ਬਣ ਜਾਂਦਾ ਫੇਰ।
ਆਪਾਂ ਨੂੰ ਖਾਂਦਾ।
ਇਹ ਜ਼ੋਂਬੀ ਬਣ ਜਾਂਦਾ ਫੇਰ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਖਾਂਦਾ।
ਹਾਂ।
ਘਰਦਿਆਂ ਨੂੰ ਖਾਂਦਾ ਹੁੰਦਾ ਪਹਿਲਾਂ।
ਤੇ ਕਿਰਨਾਂ ਲੱਗੀ ਪਈ ਹੈ ਰੋਟੀਆਂ ਪਕਾਉਣ ਸਵੇਰੇ ਸਵੇਰੇ।
ਚਿਮਟਾ ਫੜਾ, ਪਕਾ ਕੇ ਦਵਾਂ।
ਕਮਾਲ ਦੀ ਗੱਲ ਹੈ, ਪਰਸੋਂ ਤੁਸੀਂ ਉਹ ਪਾਵਾ ਲਾਈ ਬੈਠੇ ਸੀ, ਅੱਜ ਮੰਜੇ ਦਾ ਬਾਹਾਂ ਲਾਈ ਬੈਠੇ ਹੋ। ਮੈਨੂੰ ਲੱਗਦਾ ਤੁਸੀਂ ਮੰਜਾ ਉਧੇੜ ਰੱਖਿਆ ਕੋਈ ਨਾ ਕੋਈ। ਤੇ ਆਹ ਸਾਡੀ ਕਿਰਪੀ ਉਹ ਵੇਖ।
ਸਿਰ ਚ ਮਾਰਨਾ ਸੀ।
ਮੰਜੇ 'ਚ ਬਾਈਆਂ 'ਚ ਤਾਂ ਨਹੀਂ ਮੁਸ਼ਕ ਮਾਰਦੇ ਨੇ, ਬਾਈਆਂ ਤਾਂ ਉਹ ਹੋ ਜਾਂਦੀਆਂ।
ਉਹ ਸੀਮਟ ਨਾਲ ਮਿਸਤਰੀਆਂ ਨੇ ਗੰਦਾ ਕਰਤਾ ਸੀ।
ਹਾਂ, ਇਹਨਾਂ ਦਾ ਦਿਮਾਗ ਬਹੁਤ ਤੇਜ਼ ਹੈ। ਬਾਕੀ ਆਈਟਮਾਂ ਕਿੱਧਰ ਗਈਆਂ ਆਪਣੀਆਂ?
ਤੂੰ ਮੰਡੀ ਜਾਣਾ ਵੀ ਆ?
ਮੈਂ ਜਾਣਾ ਹੈ। ਲੈ, ਟਾਈਮ ਹਜੇ 12 ਵੱਜਣ ਵਾਲੇ, ਟਾਈਮ ਹੀ ਟਾਈਮ ਹੈ ਮੇਰਾ। ਸਾਡੀ ਭੂਆ ਬੈਠੀ ਹੈ ਬਾਲੋ। ਹੋਰ ਠੀਕ ਹੈ? ਚੰਗੀ ਗੱਲ ਹੈ। ਨੱਥੀ ਹੈ ਨਹੀਂ ਗਿਆ ਘਰੇ। ਤੇ ਚਲੋ ਆਪਾਂ ਚੱਲਦੇ ਆ ਡੱਬਵਾਲੀ। ਕੀ ਹੈ? ਹਾਂ।
ਮੈਂ ਕਿਹਾ ਉੱਥੇ
ਹਾਂ, ਚਲੋ ਮੈਂ ਚੱਲਿਆ ਡੱਬਵਾਲੀ। ਹਾਂ, ਪਾਣੀ ਇਹਨਾਂ ਨੇ ਡੋਲ੍ਹ ਰੱਖਿਆ ਸਵੇਰੇ ਸਵੇਰੇ ਹੀ। ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ, ਤੇ ਆਹ ਦਸਤਾਨੇ ਰੱਖਦਾ ਏ, ਧੁੰਦ ਜੰਮੀ ਪਈ ਹੋਏਗੀ। ਸੱਚ, ਉਹ ਮੈਂ ਭੁੱਲ ਗਿਆ ਸੀਗਾ, ਵੋਲਿਊਮ ਆਪਣੀ ਚੇਂਜ ਹੋ ਗਈ ਸੀਗੀ ਤੇ ਐਵੇਂ ਆਪਾਂ ਧੁੰਦ ਬਹੁਤ ਸੀਗੀ, ਪਾਣੀ ਆਪਣੇ ਉੱਤੇ ਜੰਮ ਗਿਆ। ਬਾਹਰ ਦਾ ਮੌਸਮ ਤੁਹਾਨੂੰ ਦਿਖਾਉਂਦੇ, ਬਾਹਰ ਕੀ ਹਾਲ ਚਾਲ ਆ ਗਿਆ ਸਾਰਾ ਆਪਣੀ ਦੁਕਾਨ ਦੇ। ਇਹ ਹੈ ਬਾਹਰ ਦਾ ਮੌਸਮ। ਆ ਗੱਡੀ ਤੇ ਧੁੰਦ ਇੱਥੇ ਵੀ ਦੀਂਹਦੀ ਹੈ ਥੋੜੀ ਥੋੜੀ। ਐਵੇਂ ਸ਼ਹਿਰ ਚ ਆ ਗਏ ਆਪਾਂ, ਫਿਰ ਵੀ ਧੁੰਦ ਦੀਂਹਦੀ ਹੈ ਕਾਫੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਸਾਫ ਸਫਾਈ ਤੇ ਕਰਦੇ ਕੰਮ।
ਘਰ ਦੇਖਣਾ ਤੇ ਆ ਸਜਾਵਟ ਹੈ ਨਗਰ ਕੀਰਤਨ ਦੀ। ਅਖੰਡ ਪਾਠ ਹੋਣਾ ਸਾਹਮਣੇ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਲਿਖੀਆਂ। ਤੇ ਆਪਾਂ ਚੱਲਦੇ ਆਂ। ਤੇ ਇੱਧਰ ਹੈਗੀ ਸਬਜ਼ੀ ਮੰਡੀ। ਤੇ ਠੰਡ ਕਰਕੇ ਬਾਈ ਨੇ ਬਾਹਰ ਰੱਖਿਆ ਅੱਗ, ਜੀ ਤਾਂ ਕਰਦਾ ਕਿਸੇ ਕੀ, ਪਰ ਆਪਾਂ ਚੱਲਦੇ ਆਂ। ਬੱਚੇ ਦੇ ਲੈ ਲਿਆ ਆਪਾਂ ਲੀੜੇ, ਚਲੋ।